ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਆਪਾਂ ਇੱਥੇ ਕੱਢਣ ਡਏ ਹੈਗੇ ਆ ਮੱਖਣੀ। ਤੇ ਬਾਕੀ ਆਪਾਂ ਘਰ ਦੀ ਕਲੀਨਿੰਗ ਕੰਪਲੀਟ ਕਰ ਲਿੱਤੀ ਹੈਗੀ ਹੈ ਤੇ ਹੋਰ ਵੀ ਜਿਹੜੇ ਆਪਣੇ ਕੰਮ ਸੀਗੇ, ਉਹ ਵੀ ਆਪਾਂ ਖਤਮ ਕਰ ਲਿੱਤੇ ਨੇ। ਤੇ ਹੁਣ ਬਸ ਰੋਟੀਆਂ ਪਕਾਉਣ ਵਾਲੀਆਂ ਰਹਿੰਦੀਆਂ ਨੇ, ਉਹ ਆਪਾਂ ਪਕਾ ਲੈਂਦੇ ਆ ਮੱਖਣੀ ਕੱਢਣ ਤੋਂ ਬਾਅਦ। ਤੇ ਧਾਰ ਆਪਾਂ ਕੱਢ ਲਿਆਂਦੀ ਸੀਗੀ, ਪਸ਼ੂਆਂ ਨੂੰ ਵੀ ਆਪਾਂ ਪੱਠੇ ਪਾ ਦਿੱਤੇ ਨੇ ਤੇ ਬਸ ਪਾਣੀ ਢੋਣ ਵਾਲਾ ਰਹਿੰਦਾ, ਉਹ ਆਪਾਂ ਬਾਅਦ ਚੋਂ ਢਾਵਾਂਗੇ। ਤੇ ਇੱਥੇ ਜਿਹੜੀ ਆਪਣੀ ਮੱਖਣੀ ਸੀ, ਉਹ ਨਿਕਲ ਚੁੱਕੀ ਹੈ, ਜਿਹੜੀ ਮਧਾਣੀ ਤੇ ਲੱਗੀ ਹੋਈ ਆ, ਆਪਾਂ ਹੁਣ ਉਹਨੂੰ ਪੂੰਝਣ ਡਏ ਆ। ਤੇ ਦਾਦੀ ਜੀ ਵਾਟਰ ਕੂਲਰ 'ਚ ਪਾਣੀ ਠੰਡਾ ਕਰਨ ਡਏ ਨੇ। ਉਹ ਆਪਾਂ ਹੁਣੇ ਠੰਡਾ ਕਰ ਲੈਨੇ, ਫਿਰ ਸ਼ਾਮ ਤੱਕ ਚੱਲ ਜਾਂਦਾ ਤੇ ਫਿਰ ਆਪਾਂ ਸ਼ਾਮ ਨੂੰ ਫਿਰ ਭਰ ਲਈਦਾ ਏ। ਤੇ ਹੁਣ ਜਿੰਨੇ ਵੀ ਬਰਫ਼ ਵਾਲੇ ਠੂਲੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਭਰ ਕੇ ਰੱਖ ਦੇਣਗੇ। ਤੇ ਜੀ ਇੱਥੇ ਜਿਹੜੀ ਆਪਣੀ ਮੱਖਣੀ ਸੀ, ਉਹ ਨਿਕਲ ਚੁੱਕੀ ਹੈਗੀ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਮੱਖਣੀ ਨੂੰ ਫਰਿੱਜ 'ਚ ਰੱਖ ਦਾਂਗੇ ਤੇ ਆਪਾਂ ਲਾ ਲਵਾਂਗੇ ਰੋਟੀਆਂ। ਸਬਜ਼ੀ ਆਪਾਂ ਬਣਾ ਲਿੱਤੀ ਹੈਗੀ ਸੀਗੀ। ਤੇ ਜੀ ਹੁਣ ਇੱਥੇ ਆਪਾਂ ਰੋਟੀਆਂ ਲਾ ਲੈਂਦੇ ਹਾਂ ਤੇ ਨਾਲ ਦੀ ਨਾਲ ਹੀ ਆਪਾਂ ਫੜਾਉਂਦੇ ਰਵਾਂਗੇ, ਕਿਉਂਕਿ ਅੱਜ ਆਪਾਂ ਕਾਫੀ ਲੇਟ ਹੋ ਗਏ ਸੀਗੇ, ਕਿਉਂਕਿ ਕਲੀਨਿੰਗ ਕਰਦੇ ਵਕਤ ਆਪਣੇ ਜਿਹੜੇ ਬਾਹਰਲੇ ਬੂਟੇ ਸੀ, ਆਪਾਂ ਉਹਨਾਂ ਚੋਂ ਘਾਹ ਵੀ ਕੱਢਿਆ ਸੀਗਾ। ਤੇ ਆਪਾਂ ਵਲੌਗ ਨਹੀਂ ਬਣਾ ਪਾਏ, ਕਿਉਂਕਿ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਦਾ। ਇੱਕ ਤਾਂ ਫਿਰ ਜਦੋਂ ਕੰਮ 'ਚ ਲੱਗ ਜਾਈਦਾ, ਫਿਰ ਉਹ ਯਾਦ ਵੀ ਨਹੀਂ ਰਹਿੰਦਾ ਕਿ ਆਪਾਂ ਵਲੌਗ ਵੀ ਸ਼ੂਟ ਕਰਨਾ ਹੈਗਾ ਏ। ਜਦੋਂ ਜਦੋਂ ਯਾਦ ਹੁੰਦਾ, ਉਦੋਂ ਉਦੋਂ ਆਪਾਂ ਵਲੌਗ ਬਣਾ ਲਈਦਾ ਏ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੀ ਹੁਣ ਆਪਾਂ ਇੱਥੇ ਛੇਤੀ ਛੇਤੀ ਲੋਹ ਦੇ ਉੱਤੇ ਰੋਟੀਆਂ ਲਾ ਲੈਣੀਆਂ, ਕਿਉਂਕਿ ਲੋਹ ਦੇ ਉੱਤੇ ਇੱਕ ਵਾਰ 'ਚ ਆਪਾਂ ਤਿੰਨ ਚਾਰ ਰੋਟੀਆਂ ਇਕੱਠੀਆਂ ਲਾ ਸਕਦੇ ਹਾਂ। ਤੇ ਅੱਜ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ, ਇਸੇ ਕਰਕੇ ਵੀਡੀਓ ਬਹੁਤ ਹੀ ਛੋਟੀ ਬਣੀ ਹੈਗੀ ਹੈ। ਤੇ ਤੁਸੀਂ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਤੇ ਜੀ ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਚੰਗੀ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਕਿਸੇ ਨਏ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe home and take care.